ਵਿਦਿਆਰਥੀਓ, ਕੀ ਤੁਸੀਂ ਜਾਣਦੇ ਹੋ ਕਿ ਮੀਂਹ ਕਿਉਂ ਪੈਂਦਾ ਹੈ? ਜਲ ਚੱਕਰ ਕੀ ਹੁੰਦਾ ਹੈ? ਆਓ ਜਾਣੀਏ ਜਲ ਚੱਕਰ ਦੇ ਬਾਰੇ ਵਿੱਚ। ਵਿਦਿਆਰਥੀਓ, ਸਮੁੰਦਰਾਂ, ਝੀਲਾਂ ਵਿਚਲਾ ਜਿਹੜਾ ਪਾਣੀ ਹੈ, ਇਹ ਸੂਰਜ ਦੀ ਗਰਮੀ ਦੇ ਕਾਰਨ ਇਸ ਦਾ ਬਾਸ਼ਪੀਕਰਨ ਹੋ ਜਾਂਦਾ ਹੈ। ਬਾਸ਼ਪੀਕਰਨ ਹੋ ਕੇ ਜਿਹੜਾ ਪਾਣੀ ਹੈ, ਜਦ ਉੱਪਰ ਉਚਾਈ ਦੇ ਉੱਪਰ ਉੱਡਦਾ ਹੈ, ਤਾਂ ਠੰਡਾ ਹੋ ਜਾਣ ਦੇ ਕਾਰਨ ਇਹ ਪਾਣੀ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਦੇ ਵਿੱਚ ਬਦਲ ਜਾਂਦਾ ਹੈ। ਪਾਣੀ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਬੂੰਦਾਂ ਹਨ, ਇਹ ਬੱਦਲ ਦਾ ਰੂਪ ਧਾਰਨ ਕਰ ਲੈਂਦੀਆਂ ਹਨ। ਜਦੋਂ ਇਹ ਪਾਣੀ ਦੀਆਂ ਬੂੰਦਾਂ ਭਾਰੀਆਂ ਹੋ ਜਾਂਦੀਆਂ ਹਨ, ਤਾਂ ਇਹ ਵਰਖਾ ਦੇ ਰੂਪ ਵਿੱਚ ਦੁਬਾਰਾ ਧਰਤੀ ਦੇ ਉੱਪਰ ਡਿੱਗ ਪੈਂਦੀਆਂ ਹਨ, ਭਾਵ ਕਿ ਵਰਖਾ ਹੋਣ ਲੱਗਦੀ ਹੈ। ਵਰਖਾ ਦਾ ਇਹ ਪਾਣੀ ਜਿਹੜਾ ਹੈ, ਦੁਬਾਰਾ ਫਿਰ ਝੀਲਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ, ਤਲਾਬਾਂ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਤੇ ਵਿਦਿਆਰਥੀਓ, ਇਹ ਜਿਹੜਾ ਸਰਕਲ ਹੈ, ਦੁਬਾਰੇ ਫਿਰ ਸ਼ੁਰੂ ਹੋ ਜਾਂਦਾ ਹੈ। ਇਸ ਨੂੰ ਕਹਿੰਦੇ ਹਨ ਜਲ ਚੱਕਰ।